ਟੋਰਾਂਟੋ ਦੇ ਰੋਜਰਸ ਸਟੇਡੀਅਮ ਦੇ ਵਿੱਚ diljit dosanjh ਦਾ ਲਾਈਵ ਕੰਸਰਟ ਆ ਤੇ ਦੋਸਾਂਝਾਂ ਵਾਲਾ ਪੁੱਜ ਚੁੱਕਿਆ ਹੈ ਸਟੇਡੀਅਮ ਦੇ ਵਿੱਚ ਅਤੇ ਹੱਥ ਜੋੜ ਕੇ ਧੰਨਵਾਦ ਕੀਤਾ। ਕਿਉਂ ਕੀਤਾ, ਆਓ ਲੈ ਚੱਲਦੇ ਹਾਂ।
ਸਤਿ ਸ੍ਰੀ ਅਕਾਲ ਜੀ, ਮੈਂ ਆ ਗਿਆ ਟੋਰਾਂਟੋ ਤੇ ਰੋਜਰ ਜਿਹੜਾ ਸਟੇਡੀਅਮ ਆ ਹੋ ਗਿਆ ਸੋਲਡ ਆਊਟ ਤੇ ਦੇਖਦੇ ਆ ਕੱਲ ਹੁਣ ਕੀ ਬਣਦਾ ਇੱਥੇ। ਹਿਸਟਰੀ, ਪਹਿਲੀ ਵਾਰੀ ਇੱਥੇ ਸ਼ੋਅ ਹੋ ਰਿਹਾ ਪੰਜਾਬੀ ਸਟੇਡੀਅਮ ਦੇ ਵਿੱਚ, ਟੋਰਾਂਟੋ ਦੇ ਵਿੱਚ। ਆਮ ਵੈਰੀ ਐਕਸਾਈਟਡ ਗਾਇਜ਼, ਮਹਾਰਾਜ ਕਿਰਪਾ ਕਰਨ ਸਾਰਾ ਕੁਝ ਵਧੀਆ ਰਵੇ। Thank you guys, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਪਿਆਰ ਐਂਡ thank you ਸਾਡੇ ਆਫੀਸ਼ੀਅਲੀ ਜਿਹੜੇ ਬੈਂਕਿੰਗ ਪਾਰਟਨਰ ਆ ਸਿੰਪਲੀ ਫਾਈਨੈਂਸ਼ੀਅਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਜੋ ਚੱਕ ਦੀ ਫੱਟੇ।
ਉਹ ਖੁਸ਼ਖਬਰੀ ਆ diljit dosanjh ਦੇ ਫੈਨਸ ਦੇ ਲਈ ਕਿ ਟੋਰਾਂਟੋ ਦਾ ਰੋਜਰ ਸਟੇਡੀਅਮ ਵੀ ਹਾਊਸਫੁੱਲ ਹੋ ਗਿਆ ਹੈ। ਪਹਿਲੀ ਵਾਰ ਇੱਥੇ ਕੋਈ ਪੰਜਾਬੀ ਕੰਸਰਟ ਹੋਣ ਲੱਗ ਰਿਹਾ ਆ ਇਸ ਸਟੇਡੀਅਮ ਦੇ ਵਿੱਚ ਅਤੇ ਪੂਰਾ ਸੋਲਡ ਆਊਟ। diljit dosanjh ਨੇ ਇਹ ਕਰ ਦਿਖਾਇਆ ਹੈ। ਆਪਣੇ ਪੰਜਾਬੀਆਂ ਦਾ ਗੜ੍ਹਾ ਟੋਰਾਂਟੋ ਤੇ ਜਿਹੜਾ ਜਿਹੜਾ ਲਾਈਵ ਕੰਸਰਟ ਦੇਖਣ ਦੇ ਲਈ ਜਾ ਰਿਹਾ ਹੈ, ਕਮੈਂਟ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਹਰ ਇੱਕ diljit dosanjh ਦੇ ਫੈਨ ਤੱਕ ਸ਼ੇਅਰ ਵੀ ਜ਼ਰੂਰ ਕਰਿਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਤਦ ਤੱਕ ਲਈ ਧੰਨਵਾਦ, ਟੇਕ ਕੇਅਰ, ਬਾਏ ਦੋਸਤੋ।